50-50 ਪਾਠ ਰੱਖੇ ਆ, ਪ੍ਰਬੰਧ ਉੱਥੇ ਗ੍ਰੰਥੀਆਂ ਸਿੰਘਾਂ ਦੇ ਰਹਿਣ ਵਾਸਤੇ, ਰਿਹਾਇਸ਼ ਵਾਸਤੇ ਬਿਲਕੁਲ ਨਹੀਂ ਹੈਗਾ। ਉਹ ਗ੍ਰੰਥੀ ਕੋਈ ਉੱਠੇ, ਕੋਈ ਨਾ ਉੱਠੇ, ਕੋਈ 2 ਵਜੇ ਰੋਲ ਤੋਂ ਉਠਾਵੇ, ਕੋਈ ਨਾ ਉਠਾਵੇ, ਇੱਕ ਭੋਰਾ ਜਿੰਨਾ ਪ੍ਰਬੰਧ ਨਹੀਂਗਾ। ਅਸੀਂ ਘਰੇ ਪਾਠ ਨਹੀਂ ਕਰਾ ਸਕਦੇ। ਅਸੀਂ ਆਨੇ ਚੱਲ ਉੱਥੇ ਲੜੀ ਚੱਲਣੀ ਆ, ਉੱਥੇ ਦਿਓ 20,000 ਰੁਪਈਆ ਤੇ 20,000 ਨਾਲੇ ਆਪਣੀ ਜਾਨ ਸੌਖੀ, ਨਾਲੇ ਪ੍ਰਬੰਧਕ ਜਾਣਨ, ਤੇ ਨਾ ਸਾਨੂੰ ਗ੍ਰੰਥੀਆਂ ਦਾ ਫਿਕਰ, ਨਾ ਸਾਨੂੰ ਮਹਾਰਾਜ ਦੇ ਘਰ ਲਿਆਉਣ ਦਾ ਫਿਕਰ। ਅਖੰਡ ਪਾਠ ਸਾਡੇ ਨੂੰ 50 ਕਰਾ ਲਓ, ਪਰ ਅਖੰਡ ਪਾਠ ਚੱਲਣੇ ਇਸ ਤਰ੍ਹਾਂ ਚਾਹੀਦੇ ਆ ਵੀ ਅੱਜ ਅਖੰਡ ਪਾਠ ਰੱਖਿਆ, ਉਹਦਾ ਭੋਗ ਪੈ ਗਿਆ, ਉਧਰ ਫੇਰ ਅਖੰਡ ਪਾਠ ਰੱਖਿਆ ਜਾਏ। ਇਹ ਨਹੀਂਗਾ ਵੀ 50 ਇਕੱਠੇ ਰੱਖ ਦੋ, ਪੜ੍ਹਨ ਵਾਲੇ 50 ਲੱਭਣ ਤੇ ਸੁਣਨ ਵਾਲਾ ਕੋਈ ਵੀ ਨਾ ਲੱਭੇ ਤੁਹਾਨੂੰ। ਜਿੱਥੇ ਘਰ ਵਾਲੇ ਦੋਸ਼ੀ ਆ, ਉੱਥੇ ਨਾਲ ਪ੍ਰਬੰਧਕ ਦੋਸ਼ੀ ਆ, ਤੇ ਉੱਥੇ ਨਾਲ ਹੀ ਅਕਾਲ ਤਖਤ ਦਾ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਵੀ ਦੋਸ਼ੀ ਆ, ਕਿਉਂਕਿ ਹਰ ਬੰਦਾ ਅਕਾਲ ਤਖਤ ਲਈ ਵੇਂਹਦਾ।
ਜਿਹੜੀ ਚੀਜ਼ ਦਾ ਸੰਗਤ ਨੂੰ ਨਹੀਂ ਪਤਾ, ਤੁਸੀਂ ਜਾ ਕੇ ਦੱਸ ਦਿਓ, ਤੁਸੀਂ ਜ਼ਿੰਮੇਵਾਰੀ ਨਿਭਾਈ ਆਪਣੀ।
ਅਸੀਂ ਆਪਣੇ ਪਿੰਡ ਦੇ ਵਿੱਚ ਝਾਤੀ ਮਾਰ ਕੇ ਵੇਖੀਏ ਵੀ ਕਿਹਦੇ ਘਰ ਆਟਾ ਨਹੀਂ ਹੈਗਾ। ਉਹਨਾਂ ਨੂੰ ਤਾਂ ਅਸੀਂ ਗੱਫਾ ਛਕਾ ਨਹੀਂ ਸਕੇ, ਉਹਨਾਂ ਨੂੰ ਤਾਂ ਅਸੀਂ ਤਰਕਾਰਦੇ ਹਾਂ, ਤੇ ਜਿਹੜੇ ਰੱਜੇ ਆਉਂਦੇ ਉਹਨਾਂ ਨੂੰ ਰਜਾਈ ਜਾਂਦੇ। ਅੱਧੇ ਅੱਧੇ ਕਿਲੋਮੀਟਰ ਤੇ ਗੱਡੀਆਂ ਡੱਕ ਕੇ ਵੀ ਨਹੀਂ ਨਹੀਂ ਗੱਫਾ ਛਕ ਕੇ ਜਾਣਾ। ਪਿੰਡ ਕਿੱਡਾ ਵੱਡਾ ਹੋਊਗਾ, ਉਸ ਪਿੰਡ ਦੇ ਵਿੱਚ ਨਿਤਨੇਮ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ ਵੀ ਗ੍ਰੰਥੀ ਸਿੰਘ ਕਿਤੇ ਰਾਤ ਰਹਿਣ ਜਾਣਾ ਹੋਵੇ ਨਾ ਤੇ ਮਗਰੋਂ ਕੋਈ ਬੰਦਾ ਨਿਤਨੇਮ ਕਰ ਲਵੇ। ਜਿੰਨਾ ਚਿਰ ਸਾਡੇ ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ, ਗ੍ਰੰਥੀ ਸਿੰਘ ਕਹਿ ਲਓ, ਪ੍ਰਚਾਰਕ ਕਹਿ ਲਓ, ਜੇ ਇਹਨਾਂ ਨੂੰ ਨਾ ਸਾਂਭਿਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਇਤਿਹਾਸ ਵੀ ਨਹੀਂ ਸਾਂਭਿਆ ਜਾਣਾ। ਇਤਿਹਾਸ ਤੇ ਇਹਨਾਂ ਨੇ ਨਹੀਂ ਸੁਣਾਉਣਾ ਨਾ, ਤੇ ਜਦੋਂ ਇਹ ਚੀਜ਼ਾਂ ਨਾ ਸਾਡੇ ਕੋਲ ਰਹੀਆਂ ਤਾਂ ਫਿਰ ਸਾਡਾ ਇਤਿਹਾਸ ਕਿੱਥੋਂ ਰਹੇਗਾ?
ਸਾਡੇ ਵਾਸਤੇ ਸਭ ਤੋਂ ਵੱਡੀ ਤਰਾਸਦੀ ਵਾਲੀ ਗੱਲ ਹੈ ਕਿ ਅਸੀਂ ਉਹਨਾਂ ਸ਼ਖਸੀਅਤਾਂ ਦਾ ਬਣਦਾ ਹੋਇਆ ਮਾਣ ਸਨਮਾਨ ਨਹੀਂ ਕਰ ਸਕੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਵਾਰਸ ਨੇ ਸਾਡੇ ਸਨਮਾਨਯੋਗ ਵਿਦਵਾਨ ਗ੍ਰੰਥੀ ਸਿੰਘ। ਪਰ ਅੱਜ ਜਦੋਂ ਗ੍ਰੰਥੀ ਸਿੰਘਾਂ ਦੀ ਹਾਲਾਤ ਦੇਖੇ ਆ ਤਾਂ ਮਨ ਦੇ ਵਿੱਚ ਬਹੁਤ ਸਾਰੀਆਂ ਚਿੰਤਾਵਾਂ ਤੇ ਬਹੁਤ ਸਾਰੇ ਸਵਾਲੀਆ ਚਿੰਨ੍ਹ ਪੈਦਾ ਹੋਏ ਨੇ ਕਿ ਇਹ ਗ੍ਰੰਥੀ ਸਿੰਘਾਂ ਦਾ ਸਤਿਕਾਰ ਹੈ ਜਿਹੜੇ ਗ੍ਰੰਥੀ ਸਿੰਘਾਂ ਨੂੰ ਲੜੀਆਂ ਦੇ ਵਿੱਚ ਲਾਇਆ ਹੋਇਆ, ਇਹ ਗ੍ਰੰਥੀ ਸਿੰਘ ਭੁੰਜੇ ਪਏ ਹੋਏ ਆ ਤੇ ਗੰਦੇ ਜਿਹੜੇ ਗਦੇਲੇ ਨੇ, ਬਿਸਤਰੇ ਨੇ, ਪਰ ਇਹਨਾਂ ਦੀ ਸੇਵਾ ਸੰਭਾਲ ਕਰਨ ਦਾ ਵੀ ਜੁੰਮਾ ਜਿਹੜਾ ਸੀ ਮੁੱਖ ਤੌਰ ਤੇ ਉਹਨਾਂ ਲੋਕਾਂ ਦਾ ਬਣਦਾ ਸੀ ਜਿਨ੍ਹਾਂ ਨੇ ਇੰਨੇ ਵੱਡੇ ਵੱਡੇ ਪ੍ਰੋਗਰਾਮ ਤਾਂ ਉਲੀਕ ਲਏ, ਪਰ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਬਿਲਕੁਲ ਲਾਂਭੇ ਕਰਕੇ ਸੁੱਟ ਦਿੱਤਾ। ਇੱਕ ਨੌਕਰ ਬਣਾ ਕੇ ਗ੍ਰੰਥੀ ਸਿੰਘ ਨੂੰ ਦੇਖਿਆ ਜਾ ਰਿਹਾ। ਤਾਂ ਵੱਡੀ ਚਿੰਤਾ ਵਾਲੀ ਗੱਲ ਹੈ ਕਿ ਅੱਜ ਵੱਡੀਆਂ ਵੱਡੀਆਂ ਲੜੀਆਂ ਤੇ ਚਲਾਈਆਂ ਜਾ ਰਹੀਆਂ, ਪਰ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਕਿਹਨੇ ਆ? ਬਹੁਤ ਸਾਰੇ ਵੱਡੇ ਸਵਾਲੀਆ ਚਿੰਨ੍ਹ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵੱਡਾ ਸਵਾਲੀਆ ਚਿੰਨ੍ਹ ਇਹ ਹੈ ਕਿ ਇੰਨੇ ਵੱਡੇ, ਇੰਨੇ ਮਾੜੇ ਹਾਲਾਤ ਸਾਡੇ, ਇੱਥੋਂ ਤੱਕ ਅਸੀਂ ਆ ਜਾਂਗੇ ਕਿ ਅਸੀਂ ਮਨਾ ਰਹੇ ਹੋਈਏ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਦਾ ਦਿਹਾੜਾ, ਪਰ ਅੱਜ ਗ੍ਰੰਥੀ ਸਿੰਘ ਤੇ ਅਸੀਂ ਇਉਂ ਭੁੰਜੇ ਪਾਏ ਹੋਏ ਆ ਕਿ ਜਿਵੇਂ ਉਹ ਇੱਥੇ ਕੋਈ ਸਭ ਤੋਂ ਹੇਠਲੇ ਪੱਧਰ ਦਾ ਕੋਈ ਕੰਮ ਕਰਨ ਵਾਸਤੇ ਆਏ ਹੋਣ।
ਫਤਿਹ। ਬਿਲਕੁਲ ਜੀ। ਅਸਲ ਵਿੱਚ ਨਾ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਈ ਬੇਅਦਬੀ ਹੁੰਦੀ ਹੈ ਨਾ, ਕਿਸੇ ਨੇ ਅੰਗ ਪਾੜ ਤੇ ਜਾਂ ਕੋਈ ਕਿਸੇ ਘਟਨਾ ਕਰਕੇ ਆਪਾਂ ਰੌਲਾ ਪਾਉਂਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ, ਹਾਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ। ਅੱਜ ਮਾਹੌਲ ਵੇਖਣ ਵਾਲਾ, ਅੱਜ ਬੇਅਦਬੀ ਕੌਣ ਕਰ ਰਿਹਾ?
ਜਿੱਥੇ 50-50 ਪਾਠ ਰੱਖੇ ਆ, ਪ੍ਰਬੰਧ ਉੱਥੇ ਗ੍ਰੰਥੀਆਂ ਸਿੰਘਾਂ ਦੇ ਰਹਿਣ ਵਾਸਤੇ, ਰਿਹਾਇਸ਼ ਵਾਸਤੇ ਬਿਲਕੁਲ ਨਹੀਂ ਹੈਗਾ। ਹੁਣ ਆਪਾਂ ਇਸ ਗੱਲ ਨੂੰ ਚਲੋ ਵਿਚਾਰ ਕਰੀਏ ਵੀ ਕੱਲ੍ਹ ਰਾਤ ਤੂਫਾਨ ਆਇਆ, ਅਸੀਂ ਸੜਕ 'ਤੇ ਗਏ ਹਾਂ, ਜਿੱਥੇ ਜਿੱਥੇ ਵੇਖਿਆ ਲੜੀਆਂ ਚੱਲਦੀਆਂ ਸੀ, 50-50 ਪਾਠ ਰੱਖਿਆ, 40-40 ਪਾਠ ਰੱਖੇ ਆ। ਪਰ ਮਨ ਦੇ ਵਿੱਚ ਇਹ ਵਿਚਾਰ ਚੱਲੀ ਵੀ ਜਿਹੜੇ ਇੰਨਾ ਪ੍ਰਬੰਧ ਵੀ ਪਾਠ ਨਾ 40, 45, 50 ਰੱਖੇ ਆ, ਤੇ ਰਾਤ ਗ੍ਰੰਥੀ ਸਿੰਘ ਕਿੱਥੇ ਰਹਿੰਦੇ ਹੋਣਗੇ? ਗ੍ਰੰਥੀਆਂ ਦੇ ਰਿਹਾਇਸ਼ ਵਾਸਤੇ ਕੋਈ ਥਾਂ ਨਹੀਂ ਕਿਤੇ ਰਹਿਣ ਨੂੰ। ਪਰਾਲੀ ਸੁੱਟੀ ਆ, ਦਰੀਆਂ ਸੁੱਟੀਆਂ, ਉਹ ਗ੍ਰੰਥੀ ਕੋਈ ਉੱਠੇ ਕੋਈ ਨਾ ਉੱਠੇ, ਕੋਈ 2 ਵਜੇ ਰੋਲ ਤੋਂ ਉਠਾਵੇ ਕੋਈ ਨਾ ਉਠਾਵੇ, ਇੱਕ ਭੋਰਾ ਜਿੰਨਾ ਪ੍ਰਬੰਧ ਨਹੀਂਗਾ। ਮੈਂ ਸਮਝਦਾ ਵੀ ਜਿੱਥੇ ਗ੍ਰੰਥੀਆਂ ਦਾ ਨਿਰਾਦਰ ਆ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵੀ ਇਹ ਪ੍ਰਬੰਧਕ ਕਰ ਰਹੇ ਆ। ਇਕੱਲਾ ਆਪਾਂ ਗ੍ਰੰਥੀਆਂ ਤੇ ਨਾ ਗੱਲ ਕਰੀਏ ਵੀ ਗ੍ਰੰਥੀਆਂ ਦਾ ਨਿਰਾਦਰ ਕਰਤਾ, ਗ੍ਰੰਥੀਆਂ ਦਾ ਨਿਰਾਦਰ ਤੇ ਹੋਣ ਹੀ ਦਿਆ, ਪਰ ਸਭ ਤੋਂ ਵੱਡੀ ਜਿਹੜੀ ਬੇਅਦਬੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੁੰਦੀ ਆ, ਜਿਹਦਾ ਕਾਰਨ ਇਹ ਆ ਵੀ ਅਸੀਂ ਇੱਕ ਤਾਂ ਮੈਂ ਨਾ ਇੱਕ ਦਿਨ ਇਹ ਸੋਚਦਾ ਸੀ ਮਨ ਦੇ ਵਿੱਚ ਵੀ ਜਿਹੜੀਆਂ ਲੜੀਆਂ ਤੁਰ ਪਈਆਂ ਨਾ, ਉਹਦਾ ਮੁੱਖ ਕਾਰਨ ਇਹ ਬਣ ਗਿਆ ਵੀ ਸਾਡੇ ਕੁਝ ਕੁਝ ਸਾਧ ਲਾਣੇ ਵੀ ਜਿਹੜੇ ਗੱਲ ਕਹਿੰਦੇ ਆ ਵੀ ਪਾਠ ਕਰਾਇਓ ਉੱਥੇ। ਅੱਜ ਤੱਕ ਮੈਂ ਨਹੀਂ ਸੁਣਿਆ ਵੀ ਕਿਸੇ ਬਾਬੇ ਨੇ ਗੱਲ ਕਹੀ ਹੋਵੇ ਵੀ ਆਪਣੇ ਘਰ ਵਿੱਚ ਜਾਂ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਆਪਣੇ ਘਰੇ ਕਰਾਉਣਾ ਵਾ। ਉਹ ਕਹਿ ਦਿੰਦੇ ਆ ਕੋਈ ਨਹੀਂ ਫਲਾਣੇ ਥਾਂ ਕਰਾ ਲਿਓ, ਫਲਾਣੇ ਥਾਂ, ਜਾਂ ਉਹ ਆਪਣੇ ਵੱਲ ਨੂੰ ਕਹੀਦਾ ਵੀ ਸਾਡੇ ਗੁਰਦੁਆਰੇ ਪਾਠ ਕਰਾ ਲਿਓ। ਮੈਂ ਇੱਕ ਦਿਨ ਸੋਚਦਾ ਵੀ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟਣ ਦਾ ਕਾਰਨ ਕੀ ਸਾਡਾ ਲੋਕਾਂ ਦਾ, ਵੀ ਸਾਡੇ ਅੰਦਰ ਇੰਨੀ ਨਫ਼ਰਤ ਪੈਦਾ ਹੋ ਗਈ ਆ ਵੀ ਅਸੀਂ ਘਰੇ ਪਾਠ ਨਹੀਂ ਕਰਾ ਸਕਦੇ। ਅਸੀਂ ਆਨੇ ਚੱਲ ਉੱਥੇ ਲੜੀ ਚੱਲਣੀ ਆ, ਉੱਥੇ ਦਿਓ 20,000 ਰੁਪਈਆ ਤੇ 20,000 'ਚ ਨਾਲੇ ਆਪਣੀ ਜਾਨ ਸੌਖੀ, ਨਾਲੇ ਪ੍ਰਬੰਧਕ ਜਾਣਨ, ਤੇ ਨਾ ਸਾਨੂੰ ਗ੍ਰੰਥੀਆਂ ਦਾ ਫਿਕਰ, ਨਾ ਸਾਨੂੰ ਮਹਾਰਾਜ ਦੇ ਘਰ ਲਿਆਉਣ ਦਾ ਫਿਕਰ, ਨਾ ਸਾਨੂੰ ਘਰ ਕੋਈ ਧੋਣ ਦਾ ਫਿਕਰ। ਸਾਡਾ ਫਿਕਰ ਲੱਥ ਗਿਆ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਹੋਏ ਪਏ ਆ।
ਨਹੀਂ, ਵੱਡਾ ਵੱਡਾ ਸਵਾਲ ਇਹ ਹੈ ਨਾ, ਇੱਕ ਇਹ ਵੀ ਗੱਲ ਹੁੰਦੀ ਹੈ ਕਿ ਆਸਥਾ ਹੁੰਦੀ ਹੈ ਲੋਕਾਂ ਦੀ ਕਿ ਬਾਬਾ ਬੁੱਢਾ ਸਾਹਿਬ ਦਾ ਦਿਹਾੜਾ ਆ ਰਿਹਾ, ਉੱਥੇ ਹੋਰ ਵੀ ਸੰਗਤਾਂ ਨੇ ਪਾਠ ਕਰਵਾਉਣੇ। ਅਸੀਂ ਵੀ ਪਿਛਲੇ ਸਾਲ ਕੋਈ ਅਰਦਾਸ ਕਰਵਾਈ ਸੀ, ਸਾਡੀ ਅਰਦਾਸ ਪੂਰੀ ਹੋਈ ਆ, ਤਾਂ ਉੱਥੇ ਬਾਬਾ ਬੁੱਢਾ ਸਾਹਿਬ ਦੇ ਅਸਥਾਨ ਤੇ ਪਾਠ ਕਰਵਾ ਦਿਓ। ਇਸੇ ਚੀਜ਼ ਨੂੰ ਮੁੱਖ ਰੱਖ ਕੇ ਪਾਠ ਕਰਵਾਏ ਜਾਂਦੇ ਆ, ਸੰਗਤ ਦੀ ਆਸਥਾ ਜੁੜੀ ਹੋਈ ਹੈ। ਪਰ ਇੱਥੇ ਗਲਤੀ ਪ੍ਰਬੰਧਕਾਂ ਦੀ ਮੰਨੀਏ, ਸੰਗਤ ਦੀ ਗਲਤੀ ਕਿਵੇਂ ਕਹਿ ਸਕਦੇ ਹਾਂ ਜਦੋਂ ਸੰਗਤ ਨੇ ਆਪਣੀ ਆਸਥਾ ਦੇ ਅਨੁਸਾਰ ਕੀਤਾ ਸਾਰਾ ਕੁਝ?
ਵੇਖੋ ਜੀ, ਅਰਦਾਸ ਆਪਾਂ ਕਰ ਦਿੱਤੀ, ਆਪਾਂ ਕਹਿੰਦੇ ਵੀ ਸਾਡੀ ਅਰਦਾਸ ਪੂਰੀ ਹੋਈ ਆ। ਉਹ ਅਖੰਡ ਪਾਠ ਸਾਹਿਬ ਅਸੀਂ ਘਰੇ ਵੀ ਕਰਾ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਵੀ ਬਾਬਾ ਬੁੱਢਾ ਸਾਹਿਬ ਸਾਡੇ ਨਾਲ ਨਾਰਾਜ਼ ਹੋ ਚੱਲੇ ਆ ਵੀ ਤੂੰ ਇੱਥੇ ਸਾਡੇ ਪਾਠ ਸੁੱਖਿਆ ਤੇ ਇੱਥੇ ਕਿਉਂ ਨਹੀਂ ਕਰਾਇਆ।
ਇਹ ਚੀਜ਼ਾਂ ਦੱਸਣੀਆਂ ਕਿਹਨੇ ਸੀਗੀਆਂ? ਪ੍ਰਬੰਧਕਾਂ ਨੇ ਤੇ ਕਿਹਾ ਤੇ ਤੁਸੀਂ ਆਓ, ਨਾਮ ਨੋਟ ਕਰਵਾਓ, ਅਸੀਂ ਤਿਆਰ ਹਾਂ ਤੁਹਾਡਾ ਪਾਠ ਕਰਨ ਨੂੰ।
ਇਹ ਦੱਸੇ ਸਾਡੇ ਗੱਲ ਤੇ ਇਹ ਹੋਣਾ ਵੀ ਜਿਨ੍ਹਾਂ ਨੇ ਦੱਸੇ ਪ੍ਰਬੰਧਕ ਤੇ ਫਿਰ ਮੇਨ ਸ਼੍ਰੋਮਣੀ ਕਮੇਟੀ ਆ ਜਾਂਦੀ ਆ ਵੀ ਗੱਲ ਤੇ ਉੱਥੋਂ ਤੁਰੀ ਆ ਨਾ। ਜਦੋਂ ਆਪਾਂ ਪਾਸੇ ਲੜੀਆਂ ਡੱਕਦੇ ਆ, ਆਪਾਂ ਕਹਿੰਦੇ ਆ ਵੀ ਪਾਸੇ ਲੜੀਆਂ ਚੱਲਦੀਆਂ ਨਹੀਂ ਚੱਲਣੀਆਂ ਚਾਹੀਦੀਆਂ, ਉਹ ਆਪਣੇ ਤੇ ਸਵਾਲ ਚੁੱਕਦੇ ਆ ਕਿ ਸ਼੍ਰੋਮਣੀ ਕਮੇਟੀ ਵਾਲੇ ਲੜੀਆਂ ਚਲਾਉਂਦੇ ਆ।
ਨਹੀਂ, ਹਰ ਗੱਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਘੇਰ ਕੇ ਲੈ ਕੇ ਆਉਣੇ ਹੋ। ਅਸਲ ਦੇ ਵਿੱਚ ਬਾਬਾ ਬੁੱਢਾ ਸਾਹਿਬ ਦੇ ਲੰਗਰਾਂ ਤੇ ਜਿਹੜੇ ਪਾਠ ਕਰਵਾਏ ਜਾ ਰਹੇ ਆ, ਜਿੱਥੇ ਗ੍ਰੰਥੀ ਸਿੰਘਾਂ ਦੀ ਹਾਲਤ ਇਦਾਂ ਦੀ ਖਸਤਾ ਹੋਈ ਹੈ, ਉੱਥੇ ਸ਼੍ਰੋਮਣੀ ਕਮੇਟੀ ਦਾ ਕਸੂਰ ਕੀ ਆ?
ਇਹ ਫਿਰ ਇਹ ਤੇ ਉਹਨਾਂ ਦੇ ਵੱਸ ਦੀ ਇਹ ਗੱਲ ਵਾ ਵੀ ਜਿਸ ਤਰ੍ਹਾਂ ਹੁਣ ਆਪਾਂ ਅਕਾਲ ਤਖਤ ਦਾ ਜਥੇਦਾਰ ਆ, ਉਹਨੂੰ ਕਿਤੇ ਪਤਾ ਨਹੀਂਗਾ। ਇਸ ਟਾਈਮ ਤੇ ਅਕਾਲ ਤਖਤ ਦਾ ਜਥੇਦਾਰ ਗੜਗੱਜ ਸਾਹਿਬ ਆ, ਉਹ ਸਾਰੇ ਨੀਵੇਂ ਪੱਧਰ ਤੇ ਸਭ ਕੁਝ ਵੇਖ ਰਿਹਾ। ਮੰਨਦੇ ਆ, ਇਹ ਗੱਲੋਂ ਮੈਂ ਮੰਨਦਾ ਵਾਂ ਵੀ ਜਥੇਦਾਰ ਕਦੀ ਇੰਨਾ ਕਿਸੇ ਨੂੰ ਨਹੀਂ ਸੀ ਮਿਲਿਆ ਜਿੰਨਾ ਜਥੇਦਾਰ ਇਹ ਲੋਕਾਂ ਦੇ ਵਿੱਚ ਵਿਚਰ ਕੇ ਚੱਲਦਾ। ਉਸ ਜਥੇਦਾਰ ਕੋਲ ਕੱਲੀ ਕੱਲੀ ਗੱਲ ਹੁੰਦੀ ਆ। ਉਹ ਜਥੇਦਾਰ ਦਾ ਅਕਾਲ ਤਖਤ ਦੇ ਜਥੇਦਾਰ ਦਾ ਫਰਜ਼ ਬਣਦਾ ਹੁਕਮਨਾਮਾ ਕੱਢਣਾ ਵੀ ਭਾਈ ਅਖੰਡ ਪਾਠ ਸਾਡੇ ਨੂੰ 50 ਕਰਾ ਲਓ, ਪਰ ਅਖੰਡ ਪਾਠ ਚੱਲਣੇ ਇਸ ਤਰ੍ਹਾਂ ਚਾਹੀਦੇ ਆ ਵੀ ਅੱਜ ਅਖੰਡ ਪਾਠ ਸਾਹਿਬ ਰੱਖਿਆ, ਉਹਦਾ ਭੋਗ ਪੈ ਗਿਆ, ਉਧਰ ਫੇਰ ਅਖੰਡ ਪਾਠ ਰੱਖਿਆ ਜਾਏ।
ਹੂੰ
ਇਹ ਨਹੀਂਗਾ ਵੀ 50 ਇਕੱਠੇ ਰੱਖ ਦਿਓ, ਪੜ੍ਹਨ ਵਾਲੇ 50 ਲੱਭਣ ਤੇ ਸੁਣਨ ਵਾਲਾ ਕੋਈ ਵੀ ਨਾ ਲੱਭੇ ਤੁਹਾਨੂੰ। ਫਿਰ ਦੂਜੀ ਗੱਲ ਘਰਦਿਆਂ ਤੇ ਆਉਂਦੀ ਹੈ, ਜਿਹੜੇ ਅਖੰਡ ਪਾਠ ਸਾਹਿਬ ਕਰਾਉਂਦੇ ਆ ਉਹਨਾਂ ਦੀ ਸ਼ਰਧਾ ਫਿਰ ਕਿੰਨੀ ਕੋਈ ਸਤਿਕਾਰ ਤਾਂ ਨਹੀਂ ਨਾ ਕਰਨਾ ਉਹਨਾਂ ਨੇ, ਕੋਈ ਲੰਗਰ ਛਕਣ ਜਾਣਾ ਨਾ ਵੀ ਆਪਾਂ ਪੈਸੇ ਦੇ ਆਏ ਪ੍ਰਬੰਧਕਾਂ ਨੂੰ, ਪ੍ਰਬੰਧਕ ਜੋ ਮਰਜ਼ੀ ਬਣਾਉਣ, ਆਪਾਂ ਚੁੱਪ ਕਰਕੇ ਲੰਗਰ ਛਕ ਕੇ ਹੁਕਮਨਾਮਾ ਲੈ ਕੇ ਘਰ ਨੂੰ ਆਏ ਨਾ ਵੀ ਸਾਡੇ ਹੁਕਮਨਾਮਾ ਬਾਬਾ ਜੀ ਫੋਟੋ ਕਾਪੀ ਕਰ ਦਿਓ, ਅਸੀਂ ਘਰੇ ਲੈ ਆਉਣਾ।
ਹੂੰ ਹੂੰ
ਜਿੱਥੇ ਘਰ ਵਾਲੇ ਦੋਸ਼ੀ ਆ, ਉੱਥੇ ਨਾਲ ਪ੍ਰਬੰਧਕ ਦੋਸ਼ੀ ਆ ਤੇ ਉੱਥੇ ਨਾਲ ਹੀ ਅਕਾਲ ਤਖਤ ਦਾ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਵੀ ਦੋਸ਼ੀ ਆ, ਕਿਉਂਕਿ ਹਰ ਬੰਦਾ ਅਕਾਲ ਤਖਤ ਲਈ ਵੇਂਹਦਾ, ਅਕਾਲ ਤਖਤ ਦੇ ਹੁਕਮਨਾਮੇ ਨੂੰ ਕੋਈ ਨਹੀਂ ਮੋੜ ਸਕਦਾ।
ਹੂੰ
ਹਰ ਬੰਦੇ ਦੀ ਨਿਗਾਹ ਉੱਥੇ ਟਿਕੀ ਹੁੰਦੀ ਆ ਵੀ ਅਕਾਲ ਤਖਤ ਦਾ ਜਥੇਦਾਰ ਕੀ ਬੋਲਦਾ, ਸ਼੍ਰੋਮਣੀ ਕਮੇਟੀ ਕੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਤੇ ਕਹਿ ਸਕਦਾ ਨਾ।
ਹੂੰ
ਇਹ ਜਿਸ ਤਰ੍ਹਾਂ ਹੁਣ ਫਰਜ਼ ਕੀਤਾ ਸਮਾਗਮ ਆ ਚੱਲਣ ਦੇ ਆ, ਸਮਾਗਮ ਤੋਂ 10 ਦਿਨ ਪਹਿਲਾਂ ਇਹ ਐਲਾਨ ਹੋ ਜਾਣਾ ਚਾਹੀਦਾ ਵੀ ਭਾਈ ਕਿਤੇ ਵੀ ਲੜੀ ਨਹੀਂ ਚਲਾਉਣੀ।
ਹੂੰ
ਪਹਿਲੀ ਗੱਲ ਤਾਂ ਅਸਲ ਵਿੱਚ ਨਾ ਫੇਰ ਗੱਲ ਤੇ ਉੱਥੇ ਉਹਦੀ ਪਹਿਲੀ ਗੱਲ ਤੇ ਲੰਗਰ ਇੰਨੇ ਚਾਹੀਦੇ ਨਹੀਂ, ਰੱਜਿਆਂ ਨੂੰ ਰਜਾਈ ਜਾਂਦੇ ਆ। ਮੈਂ ਆਪਣੇ ਪਿੰਡ ਦੀ ਗੱਲ ਕਰ ਲੈਣਾ, ਸਾਡੇ ਆਪਣੇ ਲੰਗਰ ਪਿੰਡ ਲਾਇਆ ਨਾ, ਉੱਥੇ ਕੀ ਕਰਨਾ ਉਹਨਾਂ ਨੇ, ਜਿੱਦਣ ਰਾਸ਼ਨ ਵਧਿਆ, ਭੋਗ ਪੈ ਗਿਆ, ਰਾਸ਼ਨ ਵੱਧ ਜਾਣਾ ਅਗਲੇ ਦਿਨ, ਉਹ ਰਾਸ਼ਨ ਸਾਰਾ ਚੁੱਕ ਕੇ ਤੇ ਫਿਰ ਬਾਬੇ ਬੁੱਢੇ ਸਾਹਿਬ ਬੀੜ ਸਾਹਿਬ ਛੱਡ ਆਉਣਾ। ਤੇ ਜੇ ਉਹਨਾਂ ਨੂੰ ਕਹੀਦਾ ਵੀ ਭਾਈ ਇਹਦੇ ਨਾਲੋਂ ਜੇ ਜ਼ਿਆਦਾ ਪੁੰਨ ਲੈਣਾ ਨਾ, ਤੇ ਜੇ ਬਾਬਾ ਬੁੱਢਾ ਸਾਹਿਬ ਦੀਆਂ ਜ਼ਿਆਦੀਆਂ ਖੁਸ਼ੀਆਂ ਲੈਣੀਆਂ, ਆਪਣੇ ਪਿੰਡ 'ਚ ਝਾਤੀ ਮਾਰੋ ਵੀ ਕਿਹਦੇ ਘਰ ਚੁੱਲ੍ਹੇ 'ਚ ਅੱਗ ਨਹੀਂ ਬਲਦੀ, ਕਿਹਦੇ ਘਰ ਡਰੰਮੀ 'ਚ ਆਟਾ ਨਹੀਂ, ਕਿਹਦੇ ਘਰ ਚਾਹ ਵਾਸਤੇ ਖੰਡ ਨਹੀਂ, ਇਹ ਰਾਸ਼ਨ ਜਿਹੜਾ ਉਹਨਾਂ ਦੇ ਘਰਾਂ 'ਚ ਪਹੁੰਚਾ ਦਿਓ। ਮੈਂ ਸਮਝਦਾ ਵੀ ਬਾਬਾ ਬੁੱਢਾ ਸਾਹਿਬ ਜ਼ਿਆਦਾ ਖੁਸ਼ ਹੋਣਗੇ।
ਹੂੰ
ਇਹ ਨਹੀਂ ਵੀ ਰਾਸ਼ਨ ਇੱਥੋਂ ਵੱਧ ਗਿਆ ਤੇ ਆਪਾਂ ਆਖੀਏ ਵੀ ਬਾਬਾ ਬੁੱਢਾ ਸਾਹਿਬ ਲੈ ਚੱਲੀਏ ਉੱਥੇ, ਬਾਬਾ ਬੁੱਢਾ ਸਾਹਿਬ ਜ਼ਿਆਦਾ ਖੁਸ਼ ਹੋਣਗੇ। ਉੱਥੇ ਤਾਂ ਅੱਗੇ ਰਾਸ਼ਨ ਵਾਧੂ ਆ, ਉੱਥੇ ਤਾਂ ਅੱਗੇ ਕਿਸੇ ਚੀਜ਼ ਦੀ ਕਮੀ ਨਹੀਂ। ਪਰ ਅਸੀਂ ਪਿੰਡਾਂ ਦੇ ਵਿੱਚ ਕਿੰਨਾ ਕੁ ਵੇਖਿਆ ਝਾਤੀ ਮਾਰ ਕੇ। ਹੁਣ ਜਿਹੜੇ ਗੱਡੀਆਂ ਤੇ ਲੋਕ ਆਉਂਦੇ ਆ, ਜਿਹੜੇ ਫਰਜ਼ ਕੀਤਾ 10 ਲੱਖ ਦੀ ਗੱਡੀ ਤੇ ਆਇਆ, ਉਹ ਕਿਤੇ ਬੰਦਾ ਭੁੱਖਾ ਥੋੜ੍ਹਾ ਆਇਆ ਵੀ ਉਹ ਬੰਦਾ ਭੁੱਖਾ ਹੀ ਆਇਆ।
ਹੂੰ
ਅੱਧੇ ਅੱਧੇ ਕਿਲੋਮੀਟਰ ਤੇ ਤੁਹਾਨੂੰ ਲੰਗਰ ਮਿਲਣਗੇ, ਅੱਧੇ ਅੱਧੇ ਕਿਲੋਮੀਟਰ ਤੇ ਤੁਸੀਂ ਲੰਗਰ ਛਕ ਲਓਗੇ। ਇਹ ਬੰਦਿਆਂ ਨੂੰ ਲੰਗਰ ਛਕਾਉਣਾ ਨਹੀਂਗਾ, ਮੈਂ ਸਮਝਦਾ ਵੀ ਸੰਗਤ ਨੂੰ ਲੰਗਰ ਨਹੀਂ ਛਕਾ ਰਹੇ, ਸਮਝੋ ਵੀ ਸੰਗਤਾਂ ਨੂੰ ਇਹ ਬਿਮਾਰ ਕਰ ਰਹੇ ਆ। ਧੱਕੇ ਨਾਲ ਗੱਡੀ ਰੋਕ ਕੇ ਧੱਕੇ ਨਾਲ ਅਗਲੇ ਨੂੰ ਗੱਫਾ ਛਕਾਈ ਜਾਣਾ ਵੀ ਨਹੀਂ ਨਹੀਂ ਛਕੋ ਹੀ ਛਕੋ।
ਹੂੰ
ਫਿਰ ਵੰਨ ਸਵੰਨੇ ਭੋਜਨ ਜਿਹੜੇ ਨਹੀਂ ਸੀ ਸਾਡੇ ਖਾਣ ਵਾਲੇ, ਉਹ ਵੀ ਵੰਨ ਸਵੰਨੇ ਭੋਜਨ ਵਾੜ ਦਿੱਤੇ ਆ ਵੀ ਇੱਕ ਦੂਜੇ ਦੇ ਉੱਤੋਂ ਚੜ੍ਹਦੇ ਤੋਂ ਚੜ੍ਹਦਾ ਵੀ ਮੇਰਾ ਲੰਗਰ ਆ ਉਹਦੇ ਨਾਲੋਂ ਉੱਤੇ ਹੋਣਾ ਚਾਹੀਦਾ, ਉਹ ਕਹਿੰਦਾ ਮੇਰਾ ਲੰਗਰ ਆ ਇਹਦੇ ਨਾਲੋਂ ਉੱਤੇ ਹੋਣਾ ਚਾਹੀਦਾ।
ਹੂੰ
ਤੁਸੀਂ ਇੱਥੋਂ ਜਾਂਦਿਆਂ ਜਾਂਦਿਆਂ ਵੇਖ ਲਓ, ਮੇਰੇ ਹਿਸਾਬ ਨਾਲ 50 ਲੰਗਰ ਤੁਹਾਨੂੰ ਮਿਲਣੇ ਆ। ਤੇ ਸਾਰਿਆਂ ਦਾ ਜ਼ੋਰ ਲੱਗਾ ਹੋਇਆ ਇਸੇ ਚੀਜ਼ ਤੇ।
ਹੂੰ
ਨਾ ਸਾਨੂੰ ਸ਼ਰਧਾ ਨਾਲ ਵਿਸ਼ਵਾਸ ਆ, ਨਾ ਸਾਨੂੰ ਬਾਬੇ ਬੁੱਢੇ ਸਾਹਿਬ ਨਾਲ ਪ੍ਰੇਮ ਪਿਆਰ ਆ ਵੀ ਬਾਬੇ ਬੁੱਢੇ ਸਾਹਿਬ ਨਾਲ ਬੜਾ ਸਾਡਾ ਪਿਆਰ ਆ।
ਹੂੰ
ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ ਵੀ ਬਿਲਕੁਲ ਮੈਂ ਸਮਝਦਾ ਵੀ ਇਹਨਾਂ ਦਾ ਪਿਆਰ ਨਹੀਂ ਗਾ।
ਜਿਵੇਂ ਜਿਵੇਂ ਦੀਆਂ ਤੁਸੀਂ ਟਿੱਪਣੀਆਂ ਕਰਦੇ ਹੋ, ਬਹੁਤ ਸਾਰੇ ਲੋਕਾਂ ਨੇ ਵੀ ਤਗਾਜੇ ਲਗਾ ਕੇ ਤੁਹਾਡਾ ਵਿਰੋਧ ਕਰਨਾ ਕਿ ਤੁਸੀਂ ਗੁਰੂ ਘਰ ਦੇ ਵਿਰੋਧੀ ਹੋ, ਲੰਗਰਾਂ ਤੇ ਭੱਦੀਆਂ ਟਿੱਪਣੀਆਂ ਕਰਦੇ ਹੋ।
ਨਹੀਂ, ਉਹ ਤਾਂ ਵੇਖੋ ਦੋ ਚੀਜ਼ਾਂ ਵਾ।
ਹੂੰ
ਹੁਣ ਜੇ ਮੈਂ ਇਹ ਗੱਲ ਸੋਚਾਂ ਨਾ ਵੀ ਮੇਰਾ ਲੋਕ ਵੀ ਵਿਰੋਧ ਕਰਨਗੇ, ਫਿਰ ਤਾਂ ਮੈਂ ਬੋਲ ਨਹੀਂ ਸਕਦਾ।
ਹੂੰ
ਸਾਡੀ ਘਾਟ ਕਿੱਥੇ ਆ?
ਜਿਹੜੇ ਸਾਡੇ ਕੁਝ ਪ੍ਰਚਾਰਕ ਨਹੀਂ ਬੋਲਦੇ, ਇਸੇ ਕਰਕੇ ਨਹੀਂ ਬੋਲਦੇ ਵੀ ਛੱਡੋ ਖਹਿੜਾ ਯਾਰ, ਲੋਕ ਥੱਲੇ ਕਮੈਂਟ ਕਰਨਗੇ। ਆਪਾਂ ਕਮੈਂਟਾਂ ਨੂੰ ਵੇਖ ਕੇ ਨਹੀਂ ਚੱਲਣਾ, ਆਪਾਂ ਸੱਚਾਈ ਨੂੰ ਵੇਖ ਕੇ ਚੱਲਣਾ ਵੀ ਸੱਚ ਕੀ ਆ।
ਹੂੰ
ਕਮੈਂਟਾਂ ਲੋਕ ਜਿਹਨੇ ਕਰਨਾ ਉਹਨੇ ਤੇ ਕਰੀ ਜਾਣਾ, ਉਹਨਾਂ ਦਾ ਕੰਮ ਆਪਦਾ ਵਾ, ਆਪਣਾ ਆਪਦਾ ਵਾ, ਉਹਨਾਂ ਨੂੰ ਵੀ ਖੁੱਲ੍ਹੀ ਛੁੱਟੀ, ਕੋਈ ਨਹੀਂ, ਜੋ ਮਰਜ਼ੀ ਕਰੀ ਜਾਣ। ਅਸੀਂ ਲੰਗਰਾਂ ਦੇ ਵਿਰੁੱਧ ਨਹੀਂ ਬੋਲਦੇ, ਲੰਗਰ ਲਾਓ, ਪਰ ਲੰਗਰ ਲਾਉਣ ਦਾ ਤਰੀਕਾ ਇਹ ਸੀ ਵੀ ਲੰਗਰ ਉੱਥੇ ਲਾਓ ਜਿੱਥੇ ਲੋੜ ਆ।
ਹੂੰ
ਗੱਲ ਤਾਂ ਲੋੜ ਦੀ ਆ।
ਬਹੁਤ ਸਾਰੇ ਲੋਕਾਂ ਦੇ ਵੀ ਸਵਾਲ ਹੋਣਗੇ, ਹੋ ਸਕਦਾ ਪ੍ਰਬੰਧਕਾਂ ਦੇ ਧਿਆਨ ਦੇ ਹਿੱਤ ਨਾ ਆਇਆ ਹੋਵੇ, ਹੋ ਸਕਦਾ ਕਿ ਜਿਹੜੀਆਂ ਗੁਰਦੁਆਰਾ ਕਮੇਟੀਆਂ ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਾ ਹੋਵੇ, ਤੇ ਖਾਸ ਤੌਰ ਤੇ ਜਿਹੜੀ ਜ਼ਿੰਮੇਵਾਰੀ ਬਣਦੀ ਸੀ ਉਹ ਤੇ ਤੁਹਾਡੀ ਪ੍ਰਚਾਰਕ ਸ਼੍ਰੇਣੀ ਦੀ ਬਣਦੀ ਸੀ। ਜਿਹੜੀ ਚੀਜ਼ ਦਾ ਸੰਗਤ ਨੂੰ ਨਹੀਂ ਪਤਾ ਤੁਸੀਂ ਜਾ ਕੇ ਦੱਸ ਦਿਓ, ਤੁਸੀਂ ਜ਼ਿੰਮੇਵਾਰੀ ਨਿਭਾਈ ਆਪਣੀ।
ਇੱਕ ਚੀਜ਼ ਹੁੰਦੀ ਵੀ ਜਿੱਦਣ ਨਵੀਂ ਚੱਲਦੀ ਆ ਲੰਗਰ, ਇੱਕ ਸਾਲ ਚੱਲਿਆ, 2 ਸਾਲ ਚੱਲਿਆ, ਮੰਨ ਲਈ ਨੇ ਵੀ ਨਹੀਂ ਪਤਾ ਲੱਗਾ ਕਿੰਨਾ ਸਮਾਂ ਚੱਲਿਆ ਲੰਗਰ ਚੱਲਦੇ ਨੂੰ, ਕਿੰਨੇ ਪ੍ਰਚਾਰਕ ਇਸ ਚੀਜ਼ ਦੇ ਉੱਤੇ ਬੋਲ ਰਹੇ ਆ।
ਹੂੰ ਹੂੰ
ਗੱਲ ਤਾਂ ਤੁਹਾਡੀ ਉੱਥੇ ਆ ਗਈ ਵੀ ਜੇ ਕੋਈ ਪ੍ਰਚਾਰਕ ਬੋਲਦਾ, ਉਹ ਆਂਹਦੇ ਆ ਵੀ ਇਹ ਤਰਕ ਕਰਦਾ, ਇਹ ਗੁਰੂ ਘਰ ਦਾ ਵਿਰੋਧੀ ਆ, ਇਹ ਲੰਗਰਾਂ ਦਾ ਵਿਰੋਧੀ ਆ।
ਹੂੰ
ਤੇ ਜੇ ਵਿਰੋਧੀਆਂ ਨੂੰ ਜਵਾਬ ਦੇਣਾ, ਉਹ ਸ਼੍ਰੋਮਣੀ ਕਮੇਟੀ ਦੇ ਸਕਦੀ ਆ ਵੀ ਵਾਕਈ ਲੰਗਰ ਜਿਹੜੇ ਬੰਦ ਹੋਣੇ ਚਾਹੀਦੇ ਆ।
ਹੂੰ ਹੂੰ
ਜੇ ਲਾਉਣੇ ਆ ਲੰਗਰ, ਉਹ ਲੰਗਰ ਗੱਲ ਆਉਂਦੀ ਆ ਵੀ ਪਹਿਲਾਂ ਜਿਸ ਤਰ੍ਹਾਂ ਮੈਂ ਦੱਸਿਆ ਵੀ ਹੁਣ ਬਾਬੇ ਬੁੱਢੇ ਸਾਹਿਬ ਦੇ ਨਾਂ ਤੇ ਅਸੀਂ ਗ੍ਰਾਹੀ ਕਰ ਲਈ, ਲੰਗਰ ਅਸੀਂ ਲਾ ਲਿਆ, ਪਰ ਅਸੀਂ ਆਪਣੇ ਪਿੰਡ ਦੇ ਵਿੱਚ ਝਾਤੀ ਮਾਰ ਕੇ ਵੇਖੀਏ ਵੀ ਕਿਹਦੇ ਘਰ ਆਟਾ ਨਹੀਂ ਹੈਗਾ। ਉਹਨਾਂ ਨੂੰ ਤਾਂ ਅਸੀਂ ਗੱਫਾ ਛਕਾ ਨਹੀਂ ਸਕੇ, ਉਹਨਾਂ ਨੂੰ ਤਾਂ ਅਸੀਂ ਤਰਕਾਰਦੇ ਹਾਂ, ਤੇ ਜਿਹੜੇ ਰੱਜੇ ਆਉਂਦੇ ਉਹਨਾਂ ਨੂੰ ਰਜਾਈ ਜਾਂਦੇ। ਅੱਧੇ ਅੱਧੇ ਕਿਲੋਮੀਟਰ ਤੇ ਗੱਡੀਆਂ ਡੱਕ ਕੇ ਵੀ ਨਹੀਂ ਨਹੀਂ ਗੱਫਾ ਛਕ ਕੇ ਜਾਣਾ। ਦੂਜਾ ਆਂਦਾ ਮੇਰੇ ਅਲੌਸਮੈਂਟਾਂ ਹੁੰਦੀਆਂ ਸੁਣੀਆਂ ਹੋਣੀਆਂ, ਉਹ ਆਂਦਾ ਜੀ ਆਜੋ ਚਾਹ ਪਕੌੜੇ ਗਰਮਾ ਗਰਮ, ਨਾਲੇ ਸਾਗ ਬਣਿਆ, ਮਕਈ ਦੀਆਂ ਰੋਟੀਆਂ, ਕਿਤੇ ਚੱਲਣ ਦੇ ਆ ਛੋਲੇ ਪੂੜੀਆਂ ਚੱਲਣ ਦੇ ਆ, ਕਿਤੇ ਉਹ ਦੂਜੇ ਜਿਹੜੇ ਤੰਦੂਰੀ ਹੁੰਦੇ ਆ ਆਪਣੇ ਕੁਲਚੇ ਆਖਦੇ ਉਹ ਚੱਲਣ ਦੇ ਆ।
ਹੂੰ
ਤੇ ਅਸੀਂ ਵੀ ਸਵਾਦ ਦੇ ਮਾਰੇ ਵੀ ਫ੍ਰੀ ਦਾ ਲਾਲਚ ਵੇਖ ਕੇ ਤੇ ਅਸੀਂ ਆਂਹਦੇ ਕੁਲਚਾ ਜਿੱਥੇ ਇੱਕ ਖਾਣਾ ਉੱਥੇ ਦੋ ਖਾ ਲਈਏ, ਤੇ ਬਿਮਾਰ ਹੀ ਹੋਣਾ ਫਿਰ ਉੱਥੇ।
ਹੂੰ
ਕੁਲਚਾ ਨੇ ਸਾਨੂੰ ਕਦੇ ਸਿਹਤ ਨੂੰ ਸਾਨੂੰ ਸਹੀ ਤਾਂ ਨਹੀਂ ਦੇਣਾ। ਅਸੀਂ ਸਿਹਤ ਦਾ ਖਿਆਲ ਰੱਖਣਾ ਵੀ ਜਿਹਦੀ ਸਿਹਤ ਸਹੀ ਹੈ ਸਮਝੋ ਸਭ ਕੁਛ ਉਹਦੇ ਕੋਲ, ਤੇ ਰਾਸ਼ਨ ਤੇ ਅਸੀਂ ਖਾਈ ਜਾਂਦੇ ਫ੍ਰੀ ਦਾ ਵੇਖ ਕੇ।
ਹੂੰ ਹੂੰ ਜਿਹੜਾ ਗ੍ਰੰਥੀ ਸਿੰਘਾਂ ਦਾ, ਕਿਉਂਕਿ ਆਪਣਾ ਮੁੱਦਾ ਸੀ ਗ੍ਰੰਥੀ ਸਿੰਘਾਂ ਤੇ ਗੱਲ ਕਰਨ ਦਾ, ਤਾਂ ਜਿਹੜਾ ਗ੍ਰੰਥੀ ਸਿੰਘਾਂ ਦਾ ਅੱਜ ਹਾਲ ਕੀਤਾ ਜਾ ਰਿਹਾ ਸਾਡੇ ਕੁਝ ਲੋਕਾਂ ਦੇ ਵੱਲੋਂ, ਕੀ ਲੱਗਦਾ ਕਿ ਇਹਨਾਂ ਦਾ ਹਸ਼ਰ ਦੇਖ ਕੇ ਭਵਿੱਖ ਦੇ ਵਿੱਚ ਗ੍ਰੰਥੀ ਸਿੰਘ ਲੱਭ ਜਾਣਗੇ ਜਿਹੜੇ ਵਿਦਵਾਨ ਵੀ ਹੋਣ ਤੇ ਗੁਰਬਾਣੀ ਦਾ ਸ਼ੁੱਧ ਗਿਆਨ ਵੀ ਹੋਵੇ ਉਹਨਾਂ ਨੂੰ?
ਗ੍ਰੰਥੀ ਸਿੰਘ ਤੇ ਅੱਗੇ ਬਹੁਤ ਘੱਟ ਮਿਲਦੇ ਆ।
ਹੂੰ
ਗ੍ਰੰਥੀ ਸਿੰਘ ਆਪਣੇ ਬੱਚੇ ਨੂੰ ਤਾਂ ਗ੍ਰੰਥੀ ਬਣਾਉਂਦਾ ਨਹੀਂ। ਆਮ ਪਿੰਡਾਂ ਦੇ ਵਿੱਚ ਇਹ ਗੱਲ ਚੱਲਦੀ ਆ, ਮੈਨੂੰ ਸ਼ਾਇਦ ਨਾਂ ਨਾ ਚੇਤੇ ਆਵੇ, ਅਸੀਂ ਇੱਕ ਨਗਰ ਵਿੱਚ ਗਏ ਪ੍ਰੋਗਰਾਮ ਲਾਉਣ, ਅਸੀਂ ਉੱਥੇ ਗੱਲ ਵੈਸੇ ਚਲਾਈ, ਝਬਾਲ ਦੇ ਲਾਗੇ ਦਾ ਗ੍ਰੰਥੀ ਸਿੰਘ ਆ। ਅਸੀਂ ਉਹਨੂੰ ਪੁੱਛਿਆ ਵੀ ਕਿੰਨਾ ਚਿਰ ਹੋ ਗਿਆ? ਉਹ ਕਹਿੰਦਾ ਮੈਨੂੰ ਘੱਟੋ ਘੱਟ ਵੀ 6 ਮਹੀਨੇ ਹੋ ਗਿਆ ਮੈਂ ਇਸ ਨਗਰ ਦੇ ਵਿੱਚੋਂ ਆਪਣੇ ਪਿੰਡ ਨਹੀਂ ਗਿਆ। ਅਸੀਂ ਆ ਕਾਰਨ? ਉਹ ਕਹਿੰਦਾ ਵੀ ਨਿਤਨੇਮ ਕਰਨ ਵਾਲਾ ਬੰਦਾ ਨਹੀਂ ਕੋਈ ਹੈਗਾ।
ਹੂੰ
ਇੱਕ ਪਿੰਡ ਕਿੱਡਾ ਵੱਡਾ ਹੋਊਗਾ, ਉਸ ਪਿੰਡ ਦੇ ਵਿੱਚ ਨਿਤਨੇਮ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ ਵੀ ਗ੍ਰੰਥੀ ਸਿੰਘ ਕਿਤੇ ਰਾਤ ਰਹਿਣ ਜਾਣਾ ਹੋਵੇ ਨਾ ਤੇ ਮਗਰੋਂ ਕੋਈ ਬੰਦਾ ਨਿਤਨੇਮ ਕਰ ਲਵੇ।
ਹੂੰ
ਉਹਦਾ ਘਾਟ ਇਹੋ ਹੀ ਆ ਵੀ ਇਹ ਚੀਜ਼ਾਂ ਵੇਖ ਕੇ ਅਗਲਾ ਆਂਹਦਾ ਹੁਣ ਚੱਲ ਅਸੀਂ ਤੇ ਇਸ ਚੀਜ਼ 'ਚ ਪਏ ਆ, ਸਾਡੇ ਆਉਣ ਵਾਲੇ ਬੱਚੇ ਜਿਹੜੇ ਇਸ ਚੀਜ਼ 'ਚ ਨਾ ਪੈਣ, ਪਰ ਇਹਨਾਂ ਨੂੰ ਅਖੀਰੀ ਸਾਂਭਣਾ ਪਊਗਾ।
ਹੂੰ
ਮੈਂ ਅੱਗੇ ਵੀ ਇੱਕ ਦਿਨ ਬੋਲਿਆ ਸੀ ਵੀ ਜਿੰਨਾ ਚਿਰ ਸਾਡੇ ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ, ਗ੍ਰੰਥੀ ਸਿੰਘ ਕਹਿ ਲਓ, ਪ੍ਰਚਾਰਕ ਕਹਿ ਲਓ, ਜੇ ਇਹਨਾਂ ਨੂੰ ਨਾ ਸਾਂਭਿਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਇਤਿਹਾਸ ਵੀ ਨਹੀਂ ਸਾਂਭਿਆ ਜਾਣਾ।
ਹੂੰ।
ਇਤਿਹਾਸ ਤੇ ਇਹਨਾਂ ਨੇ ਨਹੀਂ ਸੁਣਾਉਣਾ ਨਾ, ਤੇ ਜਦੋਂ ਇਹ ਚੀਜ਼ਾਂ ਨਾ ਸਾਡੇ ਕੋਲ ਰਹੀਆਂ ਤਾਂ ਫਿਰ ਸਾਡਾ ਇਤਿਹਾਸ ਕਿੱਥੋਂ ਰਹੇਗਾ?
ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਮੁੱਖ ਤੌਰ ਤੇ ਸੰਜੀਦਾ ਮਸਲਾ ਇੱਕ ਗ੍ਰੰਥੀ ਸਿੰਘਾਂ ਦੇ ਸਤਕਾਰ ਦੀ ਗੱਲ ਚੱਲਦੀ ਹੈ। ਅਖੰਡ ਪਾਠ ਸਾਹਿਬ ਦੀਆਂ ਲੜੀਆਂ ਤਾਂ ਚਲਵਾ ਲਈਆਂ ਜਾਂਦੀਆਂ ਨੇ, ਪਰ ਗ੍ਰੰਥੀ ਸਿੰਘਾਂ ਵਾਸਤੇ ਪੁਖਤਾ ਇੰਤਜ਼ਾਮ ਵੀ ਹੋਣੇ ਬਹੁਤ ਲਾਜ਼ਮੀ ਹੈ। ਇਸੇ ਚੀਜ਼ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਨੇ। ਤਾਂ ਇਹ ਸਮੁੱਚੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦਾ ਮੁੱਖ ਮਕਸਦ ਸਾਡਾ ਇਹੀ ਹੈ ਕਿ ਸਮਾਜ ਦੇ ਵਿੱਚ ਜਾਗਰੂਕਤਾ ਪੈਦਾ ਹੋਣੀ ਚਾਹੀਦੀ ਹੈ। ਜਿਸ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ ਹਾਂ ਕਿ ਗੁਰੂ ਘਰ ਦੇ ਪਹਿਲੇ ਹੈੱਡ ਗ੍ਰੰਥੀ ਸਨ, ਪਰ ਅੱਜ ਅਸੀਂ ਉਹਨਾਂ ਦੇ ਜੀਵਨ ਦੇ ਨਾਲ ਨਾਲ ਦੇਖੀਏ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਸ਼ਖਸੀਅਤ ਵਾਂਗ ਬਹੁਤ ਸਾਰੇ ਗੁਰੂ ਨੂੰ ਮੰਨਣ ਵਾਲੇ ਸਾਡੇ ਕੋਲੇ ਗ੍ਰੰਥੀ ਪਾਠੀ ਸਿੰਘ ਨੇ, ਪਰ ਅਸੀਂ ਉਹਨਾਂ ਦਾ ਸਤਿਕਾਰ ਕਿੰਨਾ ਕੁ ਕਾਇਮ ਰੱਖ ਸਕੇ ਹਾਂ, ਇਸੇ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।